ਨੂੰ ਅੰਜਾਮ ਦਿੱਤਾ ਗਿਆ ਹੈ ਤੇ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਕਰਨ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਵਾਂਗ ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਗਿਆ ਸੀ, ਪਰ ਜਦੋਂ ਸਵੇਰੇ ਉਸ ਦੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੇ ਦੁਕਾਨ ਖੋਲ੍ਹੀ ਤਾਂ ਉਸਨੇ ਦੇਖਿਆ ਕਿ ਦੁਕਾਨ ਦਾ ਤਾਲਾ ਜਿਹੜਾ ਹੈ ਉਹ ਟੁੱਟਿਆ ਹੋਇਆ ਸੀ ਤੇ ਲਾਕਰ ਵਿੱਚ ਰੱਖੇ ਹੋਏ ਚਾਂਦੀ ਦੇ ਗਹਿਣੇ, ਜਿਨ੍ਹਾਂ ਦੀ ਕੀਮਤ ਲਗਭਗ 2 ਲੱਖ ਦੱਸੀ ਜਾ ਰਹੀ ਹੈ, ਉਹ ਸਾਰੇ ਗਾਇਬ ਸੀ। ਤੇ ਉਸਨੇ ਤੁਰੰਤ ਹੀ ਦੁਕਾਨ ਦੇ ਮਾਲਕ ਨੂੰ ਇਸ ਬਾਰੇ ਸੂਚਨਾ ਦਿੱਤੀ ਤੇ ਦੱਸਿਆ ਹੈ ਕਿ ਦੁਕਾਨ ਦੇ ਬਾਹਰ ਇੱਕ ਕੰਮ ਚੱਲ ਰਿਹਾ ਸੀ, ਜਿਸ ਵਿੱਚ ਚੋਰ ਜਿਹੜਾ ਹੈ ਬਾਹਰ ਲੱਗੇ ਪੈਡਲਰ ਤੇ ਚੜ੍ਹ ਕੇ ਤੇ ਦੁਕਾਨ ਦੀ ਉੱਪਰਲੀ ਮੰਜ਼ਿਲ ਤੇ ਚੜ੍ਹ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਉੱਪਰਲੀ ਮੰਜ਼ਿਲ ਤੇ ਚੜ੍ਹ ਕੇ ਉਸਨੇ ਪੌੜੀਆਂ ਰਾਹੀਂ ਜਿਹੜਾ ਹੈ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪਹਿਲਾਂ ਸੀਸੀਟੀਵੀ ਕੈਮਰੇ ਕੰਧ ਵੱਲ ਜਿਹੜਾ ਹੈ ਉਹ ਮੋੜੇ ਨੇ ਤੇ ਫਿਰ ਲਗਭਗ 2 ਲੱਖ ਦੀ ਚਾਂਦੀ ਦੇ ਗਹਿਣੇ ਜਿਹੜੇ ਨੇ ਉਹ ਲੈ ਕੇ ਫਰਾਰ ਹੋ ਗਿਆ ਹੈ। ਇਸ ਸੰਬੰਧੀ ਡਿਵੀਜ਼ਨ ਨੰਬਰ 1 ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮੌਕੇ ਤੇ ਡਿਵੀਜ਼ਨ ਨੰਬਰ 1 ਦੇ ਐਸਐਚਓ ਨੇ ਦੁਕਾਨ ਦਾ ਮੁਆਇਨਾ ਕੀਤਾ ਹੈ ਤੇ ਕਿਹਾ ਹੈ ਕਿ ਚੋਰ ਨੂੰ ਜਲਦੀ ਹੀ ਫੜ ਲਿਆ ਜਾਵੇਗਾ ਤੇ ਕਾਰਵਾਈ ਕੀਤੀ ਜਾਵੇਗੀ।
Karan Verma, owner of New Verma Jewellers, ਮੇਨ ਬਾਜ਼ਾਰ, ਪਠਾਨਕੋਟ। ਇਹ ਕੱਲ ਰਾਤੀ ਕੋਈ 8:30 ਵਜੇ ਦੀ ਸ਼ਾਪ ਵਧਾ ਕੇ ਨਿਕਲ ਗਏ ਸੀ ਅਰਾਊਂਡ। ਉਸ ਤੋਂ ਬਾਅਦ ਤੇ ਮਾਰਕੀਟ 9, 9:30 ਵਜੇ ਤੱਕ ਚੱਲਦੀ ਹੈ ਤੇ 12, 12:30, 1 ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ।
ਕੀ ਵਾਰਦਾਤ ਹੋਈ ਹੈ?
ਸਾਡੀ ਦੁਕਾਨ ਦੇ ਅੰਦਰ ਕੋਈ ਬਾਹਰ ਪੈਡਿੰਗ ਐਲੀਵੇਸ਼ਨ ਦਾ ਕੰਮ ਲੱਗੇ ਦਾ ਹੈ। ਦੁਕਾਨ ਦਾ ਸ਼ੋਰੂਮ ਬਣ ਰਿਹਾ, ਫਰੰਟ ਤੋਂ ਸਾਰਾ ਰੈਡੀ ਹੋ ਰਿਹਾ। ਕੋਈ ਪੈਡਿੰਗ ਤੋਂ ਉੱਤੇ ਚੜਿਆ, ਫਰੰਟ ਦਾ ਰੂਮ ਖੋਲ ਕੇ, ਖਿੜਕੀ ਲੱਗੀ ਸੀ, ਅੰਦਰ ਐਂਟਰ ਕੀਤਾ ਹੈ। ਸਾਡੇ ਕੈਮਰੇ ਨਵੇਂ ਇੰਸਟਾਲ ਹੋਏ ਸੀ, ਬੈਕ ਸਾਈਡ ਤੋਂ ਖੋਲ ਕੇ ਕੈਮਰੇ, ਵਾਇਰਿੰਗ ਉਤਾਰ ਕੇ, ਕੈਮਰੇ ਬੰਦ ਕਰਕੇ ਤੇ ਅੰਦਰ ਵਾਰਦਾਤ ਕਰਕੇ ਗਿਆ। ਤਾਲੇ ਤੋੜ ਗਿਆ ਸਾਡੇ, ਸਾਡੇ ਕੈਮਰੇ ਉਲਟ ਪੁਲਟ ਕਰਕੇ ਚਲਾ ਗਿਆ ਤੇ ਸਮਾਨ ਵੀ 5, 6, 7 ਕਿਲੋ ਚਾਂਦੀ ਜਿਹੜੀ ਬਾਹਰ ਪਈ ਸੀ, ਉਹ ਵੀ ਲੈ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ?
I think ਹਜੇ ਤੱਕ ਜੋ ਦੇਖਿਆ should be 5-6 lakh ਦੇ ਆਸ-ਪਾਸ ਹੋਏਗਾ, 4-5 ਦੇ ਆਸ-ਪਾਸ ਹੋਣਾ ਚਾਹੀਦਾ ਹੈ।
ਤੇ ਕੋਈ ਵੀਡੀਓ ਫੁਟੇਜ ਵਗੈਰਾ ਕੋਈ ਸਾਹਮਣੇ ਆਈ?
ਵੀਡੀਓ ਫੁਟੇਜ ਜਿਹੜੀ ਹੈ ਨਾ, ਉਹ ਕੈਮਰਾ ਪਹਿਲੇ ਹੀ ਬੰਦ ਕਰ ਗਿਆ। ਉਹਦੇ ਬਾਹਰ ਉੱਪਰ ਪੈਡਿੰਗ ਤੇ ਚੜ੍ਹਦੇ ਦੀ ਵੀਡੀਓ ਸਾਡੇ ਕੋਲ ਹੈਗੀ ਹੈ।
ਪੁਲਿਸ ਕੰਪਲੇਂਟ ਵਗੈਰਾ ਕੀਤੀ?
ਕੰਪਲੇਂਟ ਅਸੀਂ ਹੁਣੇ ਕੀਤੀ ਹੈ, ਪੁਲਿਸ ਆ ਰਹੀ ਹੈ, ਦੇਖਦੇ ਹੁਣ ਕੀ ਕਾਰਵਾਈ ਪੈਂਦੀ ਹੈ, ਕਿਉਂਕਿ ਸਾਡੀ ਮਾਰਕੀਟ ਤਾਂ ਸੇਫ ਨਹੀਂ ਹੈਗੀ। ਇਹ ਸਾਡੀ ਜੁਐਲਰਸ ਮਾਰਕੀਟ, ਜੁਐਲਰੀ ਦਾ ਸ਼ੋਰੂਮ ਹੈਗਾ। ਇਹੋ ਜਿਹੀ ਵਾਰਦਾਤਾਂ ਹੋਣੀ ਸ਼ੁਰੂ ਹੋ ਗਈ ਤੇ it's not safe for us. ਇਹ ਤਾਂ ਬਹੁਤ ਰਿਸਕੀ ਹੈਗਾ ਨਾ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਹੈ ਕਿ ਜੋ ਵੀ ਕਾਰਵਾਈ ਜੈਨੂਇਨ ਹੈਗੀ ਹੈ, ਉਹ ਤਰੀਕੇ ਨਾਲ ਕੀਤੀ ਜਾਏ ਤੇ ਜਿਹੜਾ ਵੀ ਹੈ ਉਹਨੂੰ ਫੜ ਕੇ ਪੇਸ਼ ਕੀਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਮੇਨ ਬਾਜ਼ਾਰ ਵਿੱਚ ਨਿਊ ਵਰਮਾ ਜਵੈਲਰ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਕਰਨ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਵਾਂਗ ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਗਿਆ ਸੀ, ਪਰ ਜਦੋਂ ਸਵੇਰੇ ਉਸ ਦੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੇ ਦੁਕਾਨ ਖੋਲ੍ਹੀ ਤਾਂ ਉਸਨੇ ਦੇਖਿਆ ਕਿ ਦੁਕਾਨ ਦਾ ਤਾਲਾ ਜਿਹੜਾ ਹੈ ਉਹ ਟੁੱਟਿਆ ਹੋਇਆ ਸੀ ਤੇ ਲਾਕਰ ਵਿੱਚ ਰੱਖੇ ਹੋਏ ਚਾਂਦੀ ਦੇ ਗਹਿਣੇ, ਜਿਨ੍ਹਾਂ ਦੀ ਕੀਮਤ ਲਗਭਗ 2 ਲੱਖ ਦੱਸੀ ਜਾ ਰਹੀ ਹੈ, ਉਹ ਸਾਰੇ ਗਾਇਬ ਸੀ। ਤੇ ਉਸਨੇ ਤੁਰੰਤ ਹੀ ਦੁਕਾਨ ਦੇ ਮਾਲਕ ਨੂੰ ਇਸ ਬਾਰੇ ਸੂਚਨਾ ਦਿੱਤੀ ਤੇ ਦੱਸਿਆ ਹੈ ਕਿ ਦੁਕਾਨ ਦੇ ਬਾਹਰ ਇੱਕ ਕੰਮ ਚੱਲ ਰਿਹਾ ਸੀ, ਜਿਸ ਵਿੱਚ ਚੋਰ ਜਿਹੜਾ ਹੈ ਬਾਹਰ ਲੱਗੇ ਪੈਡਲਰ ਤੇ ਚੜ੍ਹ ਕੇ ਤੇ ਦੁਕਾਨ ਦੀ ਉੱਪਰਲੀ ਮੰਜ਼ਿਲ ਤੇ ਚੜ੍ਹ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਉੱਪਰਲੀ ਮੰਜ਼ਿਲ ਤੇ ਚੜ੍ਹ ਕੇ ਉਸਨੇ ਪੌੜੀਆਂ ਰਾਹੀਂ ਜਿਹੜਾ ਹੈ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪਹਿਲਾਂ ਸੀਸੀਟੀਵੀ ਕੈਮਰੇ ਕੰਧ ਵੱਲ ਜਿਹੜਾ ਹੈ ਉਹ ਮੋੜੇ ਨੇ ਤੇ ਫਿਰ ਲਗਭਗ 2 ਲੱਖ ਦੀ ਚਾਂਦੀ ਦੇ ਗਹਿਣੇ ਜਿਹੜੇ ਨੇ ਉਹ ਲੈ ਕੇ ਫਰਾਰ ਹੋ ਗਿਆ। ਇਸ ਸੰਬੰਧੀ ਡਿਵੀਜ਼ਨ ਨੰਬਰ 1 ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮੌਕੇ ਤੇ ਡਿਵੀਜ਼ਨ ਨੰਬਰ 1 ਦੇ ਐਸਐਚਓ ਨੇ ਦੁਕਾਨ ਦਾ ਮੁਆਇਨਾ ਕੀਤਾ ਹੈ ਤੇ ਕਿਹਾ ਹੈ ਕਿ ਚੋਰ ਨੂੰ ਜਲਦੀ ਹੀ ਫੜ ਲਿਆ ਜਾਵੇਗਾ ਤੇ ਕਾਰਵਾਈ ਕੀਤੀ ਜਾਵੇਗੀ।
Karan Verma, owner of New Verma Jewellers, ਮੇਨ ਬਾਜ਼ਾਰ, ਪਠਾਨਕੋਟ। ਇਹ ਕੱਲ ਰਾਤੀ ਕੋਈ 8:30 ਵਜੇ ਦੀ ਸ਼ਾਪ ਵਧਾ ਕੇ ਨਿਕਲ ਗਏ ਸੀ ਅਰਾਊਂਡ। ਉਸ ਤੋਂ ਬਾਅਦ ਤੇ ਮਾਰਕੀਟ 9, 9:30 ਵਜੇ ਤੱਕ ਚੱਲਦੀ ਹੈ ਤੇ 12, 12:30, 1 ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ।
ਕੀ ਵਾਰਦਾਤ ਹੋਈ ਹੈ?
ਸਾਡੀ ਦੁਕਾਨ ਦੇ ਅੰਦਰ ਕੋਈ ਬਾਹਰ ਪੈਡਿੰਗ ਐਲੀਵੇਸ਼ਨ ਦਾ ਕੰਮ ਲੱਗਿਆ ਹੋਇਆ ਹੈ। ਦੁਕਾਨ ਦਾ ਸ਼ੋਰੂਮ ਬਣ ਰਿਹਾ, ਫਰੰਟ ਤੋਂ ਸਾਰਾ ਰੈਡੀ ਹੋ ਰਿਹਾ। ਕੋਈ ਪੈਡਿੰਗ ਤੋਂ ਉੱਤੇ ਚੜਿਆ, ਫਰੰਟ ਦਾ ਰੂਮ ਖੋਲ ਕੇ, ਖਿੜਕੀ ਲੱਗੀ ਸੀ, ਅੰਦਰ ਐਂਟਰ ਕੀਤਾ ਹੈ। ਸਾਡੇ ਕੈਮਰੇ ਨਵੇਂ ਇੰਸਟਾਲ ਹੋਏ ਸੀ, ਬੈਕ ਸਾਈਡ ਤੋਂ ਖੋਲ ਕੇ ਕੈਮਰੇ, ਵਾਇਰਿੰਗ ਉਤਾਰ ਕੇ, ਕੈਮਰੇ ਬੰਦ ਕਰਕੇ ਤੇ ਅੰਦਰ ਵਾਰਦਾਤ ਕਰਕੇ ਗਿਆ। ਤਾਲੇ ਤੋੜ ਗਿਆ ਸਾਡੇ, ਸਾਡੇ ਕੈਮਰੇ ਉਲਟ ਪੁਲਟ ਕਰਕੇ ਚਲਾ ਗਿਆ ਤੇ ਸਮਾਨ ਵੀ 5, 6, 7 ਕਿਲੋ ਚਾਂਦੀ ਜਿਹੜੀ ਬਾਹਰ ਪਈ ਸੀ, ਉਹ ਵੀ ਲੈ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ?
I think ਹਜੇ ਤੱਕ ਜੋ ਦੇਖਿਆ should be 5-6 lakh ਦੇ ਆਸ-ਪਾਸ ਹੋਏਗਾ, 4-5 ਦੇ ਆਸ-ਪਾਸ ਹੋਣਾ ਚਾਹੀਦਾ।
ਤੇ ਕੋਈ ਵੀਡੀਓ ਫੁਟੇਜ ਵਗੈਰਾ ਕੋਈ ਸਾਹਮਣੇ ਆਈ?
ਵੀਡੀਓ ਫੁਟੇਜ ਜਿਹੜੀ ਹੈ ਨਾ, ਉਹ ਕੈਮਰਾ ਪਹਿਲੇ ਹੀ ਬੰਦ ਕਰ ਗਿਆ। ਉਹਦੇ ਬਾਹਰ ਉੱਪਰ ਪੈਡਿੰਗ ਦੇ ਚੜ੍ਹਦੇ ਦੀ ਵੀਡੀਓ ਸਾਡੇ ਕੋਲ ਹੈਗੀ ਹੈ।
ਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ?
ਕੰਪਲੇਂਟ ਅਸੀਂ ਹੁਣੇ ਕੀਤੀ ਹੈ, ਪੁਲਿਸ ਆ ਰਹੀ ਹੈ, ਦੇਖਦੇ ਹਾਂ ਹੁਣ ਕੀ ਕਾਰਵਾਈ ਪੈਂਦੀ ਹੈ, ਕਿਉਂਕਿ ਸਾਡੀ ਮਾਰਕੀਟ ਤਾਂ ਸੇਫ ਨਹੀਂ ਹੈਗੀ। ਇਹ ਸਾਡੀ ਜੁਐਲਰਸ ਮਾਰਕੀਟ, ਜੁਐਲਰੀ ਦਾ ਸ਼ੋਰੂਮ ਹੈਗਾ। ਇਹੋ ਜਿਹੀ ਵਾਰਦਾਤਾਂ ਹੋਣੀ ਸ਼ੁਰੂ ਹੋ ਗਈ ਤੇ it's not safe for us. ਇਹ ਤਾਂ ਬਹੁਤ ਰਿਸਕੀ ਹੈਗਾ ਨਾ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਹੈ ਕਿ ਜੋ ਵੀ ਕਾਰਵਾਈ ਜੈਨੂਇਨ ਹੈਗੀ ਹੈ, ਉਹ ਤਰੀਕੇ ਨਾਲ ਕੀਤੀ ਜਾਏ ਤੇ ਜਿਹੜਾ ਵੀ ਹੈ ਉਹਨੂੰ ਫੜ ਕੇ ਪੇਸ਼ ਕੀਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਵਰਮਾ ਜਵੈਲਰ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਕਰਨ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਵਾਂਗ ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਗਿਆ ਸੀ, ਪਰ ਜਦੋਂ ਸਵੇਰੇ ਉਸ ਦੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੇ ਦੁਕਾਨ ਖੋਲ੍ਹੀ ਤਾਂ ਉਸਨੇ ਦੇਖਿਆ ਕਿ ਦੁਕਾਨ ਦਾ ਤਾਲਾ ਜਿਹੜਾ ਹੈ ਉਹ ਟੁੱਟਿਆ ਹੋਇਆ ਸੀ ਤੇ ਲਾਕਰ ਵਿੱਚ ਰੱਖੇ ਹੋਏ ਚਾਂਦੀ ਦੇ ਗਹਿਣੇ, ਜਿਨ੍ਹਾਂ ਦੀ ਕੀਮਤ ਲਗਭਗ 2 ਲੱਖ ਦੱਸੀ ਜਾ ਰਹੀ ਹੈ, ਉਹ ਸਾਰੇ ਗਾਇਬ ਸੀ ਤੇ ਉਸਨੇ ਤੁਰੰਤ ਹੀ ਦੁਕਾਨ ਦੇ ਮਾਲਕ ਨੂੰ ਇਸ ਬਾਰੇ ਸੂਚਨਾ ਦਿੱਤੀ ਤੇ ਦੱਸਿਆ ਹੈ ਕਿ ਦੁਕਾਨ ਦੇ ਬਾਹਰ ਇੱਕ ਕੰਮ ਚੱਲ ਰਿਹਾ ਸੀ, ਜਿਸ ਵਿੱਚ ਚੋਰ ਜਿਹੜਾ ਹੈ ਬਾਹਰ ਲੱਗੇ ਪੈਡਲਰ ਤੇ ਚੜ੍ਹ ਕੇ ਤੇ ਦੁਕਾਨ ਦੀ ਉੱਪਰਲੀ ਮੰਜ਼ਿਲ ਤੇ ਚੜ੍ਹ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਉੱਪਰਲੀ ਮੰਜ਼ਿਲ ਤੇ ਚੜ੍ਹ ਕੇ ਉਸਨੇ ਪੌੜੀਆਂ ਰਾਹੀਂ ਜਿਹੜਾ ਹੈ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪਹਿਲਾਂ ਸੀਸੀਟੀਵੀ ਕੈਮਰੇ ਕੰਧ ਵੱਲ ਜਿਹੜਾ ਹੈ ਉਹ ਮੋੜੇ ਨੇ ਤੇ ਫਿਰ ਲਗਭਗ 2 ਲੱਖ ਦੀ ਚਾਂਦੀ ਦੇ ਗਹਿਣੇ ਜਿਹੜੇ ਨੇ ਉਹ ਲੈ ਕੇ ਫਰਾਰ ਹੋ ਗਿਆ। ਇਸ ਸੰਬੰਧੀ ਡਿਵੀਜ਼ਨ ਨੰਬਰ 1 ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮੌਕੇ ਤੇ ਡਿਵੀਜ਼ਨ ਨੰਬਰ 1 ਦੇ ਐਸਐਚਓ ਨੇ ਦੁਕਾਨ ਦਾ ਮੁਆਇਨਾ ਕੀਤਾ ਹੈ ਤੇ ਕਿਹਾ ਹੈ ਕਿ ਚੋਰ ਨੂੰ ਜਲਦੀ ਹੀ ਫੜ ਲਿਆ ਜਾਵੇਗਾ ਤੇ ਕਾਰਵਾਈ ਕੀਤੀ ਜਾਵੇਗੀ।
Karan Verma, owner of New Verma Jewellers, ਮੇਨ ਬਾਜ਼ਾਰ, ਪਠਾਨਕੋਟ। ਇਹ ਕੱਲ ਰਾਤੀ ਕੋਈ 8:30 ਵਜੇ ਦੀ ਸ਼ਾਪ ਵਧਾ ਕੇ ਨਿਕਲ ਗਏ ਸੀ ਅਰਾਊਂਡ।
ਉਸ ਤੋਂ ਬਾਅਦ ਤੇ ਮਾਰਕੀਟ 9, 9:30 ਵਜੇ ਤੱਕ ਚੱਲਦੀ ਹੈ ਤੇ 12, 12:30, 1 ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ।
ਕੀ ਵਾਰਦਾਤ ਹੋਈ ਹੈ?
ਸਾਡੀ ਦੁਕਾਨ ਦੇ ਅੰਦਰ ਕੋਈ ਬਾਹਰ ਪੈਡਿੰਗ ਐਲੀਵੇਸ਼ਨ ਦਾ ਕੰਮ ਲੱਗੇ ਦਾ ਹੈ। ਦੁਕਾਨ ਦਾ ਸ਼ੋਰੂਮ ਬਣ ਰਿਹਾ, ਫਰੰਟ ਤੋਂ ਸਾਰਾ ਰੈਡੀ ਹੋ ਰਿਹਾ। ਕੋਈ ਪੈਡਿੰਗ ਤੋਂ ਉੱਤੇ ਚੜਿਆ, ਫਰੰਟ ਦਾ ਰੂਮ ਖੋਲ ਕੇ, ਖਿੜਕੀ ਲੱਗੀ ਸੀ, ਅੰਦਰ ਐਂਟਰ ਕੀਤਾ ਹੈ। ਸਾਡੇ ਕੈਮਰੇ ਨਵੇਂ ਇੰਸਟਾਲ ਹੋਏ ਸੀ, ਬੈਕ ਸਾਈਡ ਤੋਂ ਖੋਲ ਕੇ ਕੈਮਰੇ ਵਾਇਰਿੰਗ ਉਤਾਰ ਕੇ ਕੈਮਰੇ ਬੰਦ ਕਰਕੇ ਤੇ ਅੰਦਰ ਵਾਰਦਾਤ ਕਰਕੇ ਗਿਆ। ਤਾਲੇ ਤੋੜ ਗਿਆ ਸਾਡੇ, ਸਾਡੇ ਕੈਮਰੇ ਉਲਟ ਪੁਲਟ ਕਰਕੇ ਚਲਾ ਗਿਆ ਤੇ ਸਮਾਨ ਵੀ 5, 6, 7 ਕਿਲੋ ਚਾਂਦੀ ਜਿਹੜੀ ਬਾਹਰ ਪਈ ਸੀ, ਉਹ ਵੀ ਲੈ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ?
I think ਹਜੇ ਤੱਕ ਜੋ ਦੇਖਿਆ should be 5-6 lakh ਦੇ ਆਸ-ਪਾਸ ਹੋਏਗਾ, 4-5 ਦੇ ਆਸ-ਪਾਸ ਹੋਣਾ ਚਾਹੀਦਾ।
ਤੇ ਕੋਈ ਵੀਡੀਓ ਫੁਟੇਜ ਵਗੈਰਾ ਕੋਈ ਸਾਹਮਣੇ ਆਈ?
ਵੀਡੀਓ ਫੁਟੇਜ ਜਿਹੜੀ ਹੈ ਨਾ, ਉਹ ਕੈਮਰਾ ਪਹਿਲੇ ਹੀ ਬੰਦ ਕਰ ਗਿਆ। ਉਹਦੇ ਬਾਹਰ ਉੱਪਰ ਪੈਡਿੰਗ ਤੇ ਚੜ੍ਹਦੇ ਦੀ ਵੀਡੀਓ ਸਾਡੇ ਕੋਲ ਹੈਗੀ ਹੈ।
ਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ?
ਕੰਪਲੇਂਟ ਅਸੀਂ ਹੁਣੇ ਕੀਤੀ ਹੈ, ਪੁਲਿਸ ਆ ਰਹੀ ਹੈ, ਦੇਖਦੇ ਹਾਂ ਹੁਣ ਕੀ ਕਾਰਵਾਈ ਪੈਂਦੀ ਹੈ, ਕਿਉਂਕਿ ਸਾਡੀ ਮਾਰਕੀਟ ਤਾਂ ਸੇਫ ਨਹੀਂ ਹੈਗੀ। ਇਹ ਸਾਡੀ ਜੁਐਲਰਸ ਮਾਰਕੀਟ, ਜੁਐਲਰੀ ਦਾ ਸ਼ੋਰੂਮ ਹੈਗਾ ਹੈ। ਇਹੋ ਜਿਹੀ ਵਾਰਦਾਤਾਂ ਹੋਣੀ ਸ਼ੁਰੂ ਹੋ ਗਈ ਤੇ it's not safe for us. ਇਹ ਤਾਂ ਬਹੁਤ ਰਿਸਕੀ ਹੈਗਾ ਨਾ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਹੈ ਕਿ ਜੋ ਵੀ ਕਾਰਵਾਈ ਜੈਨੂਇਨ ਹੈਗੀ ਹੈ, ਉਹ ਤਰੀਕੇ ਨਾਲ ਕੀਤੀ ਜਾਏ ਤੇ ਜਿਹੜਾ ਵੀ ਹੈ ਉਹਨੂੰ ਫੜ ਕੇ ਪੇਸ਼ ਕੀਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਮੇਨ ਬਾਜ਼ਾਰ ਵਿੱਚ ਨਿਊ ਵਰਮਾ ਜਵੈਲਰ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਕਰਨ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਵਾਂਗ ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਗਿਆ ਸੀ, ਪਰ ਜਦੋਂ ਸਵੇਰੇ ਉਸ ਦੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੇ ਦੁਕਾਨ ਖੋਲ੍ਹੀ ਤਾਂ ਉਸਨੇ ਦੇਖਿਆ ਕਿ ਦੁਕਾਨ ਦਾ ਤਾਲਾ ਜਿਹੜਾ ਹੈ ਉਹ ਟੁੱਟਿਆ ਹੋਇਆ ਸੀ ਤੇ ਲਾਕਰ ਵਿੱਚ ਰੱਖੇ ਹੋਏ ਚਾਂਦੀ ਦੇ ਗਹਿਣੇ, ਜਿਨ੍ਹਾਂ ਦੀ ਕੀਮਤ ਲਗਭਗ 2 ਲੱਖ ਦੱਸੀ ਜਾ ਰਹੀ ਹੈ, ਉਹ ਸਾਰੇ ਗਾਇਬ ਸੀ ਤੇ ਉਸਨੇ ਤੁਰੰਤ ਹੀ ਦੁਕਾਨ ਦੇ ਮਾਲਕ ਨੂੰ ਇਸ ਬਾਰੇ ਸੂਚਨਾ ਦਿੱਤੀ ਤੇ ਦੱਸਿਆ ਹੈ ਕਿ ਦੁਕਾਨ ਦੇ ਬਾਹਰ ਇੱਕ ਕੰਮ ਚੱਲ ਰਿਹਾ ਸੀ, ਜਿਸ ਵਿੱਚ ਚੋਰ ਜਿਹੜਾ ਹੈ ਬਾਹਰ ਲੱਗੇ ਪੈਡਲਰ ਤੇ ਚੜ੍ਹ ਕੇ ਤੇ ਦੁਕਾਨ ਦੀ ਉੱਪਰਲੀ ਮੰਜ਼ਿਲ ਤੇ ਚੜ੍ਹ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਉੱਪਰਲੀ ਮੰਜ਼ਿਲ ਤੇ ਚੜ੍ਹ ਕੇ ਉਸਨੇ ਪੌੜੀਆਂ ਰਾਹੀਂ ਜਿਹੜਾ ਹੈ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪਹਿਲਾਂ ਸੀਸੀਟੀਵੀ ਕੈਮਰੇ ਕੰਧ ਵੱਲ ਜਿਹੜਾ ਹੈ ਉਹ ਮੋੜੇ ਨੇ ਤੇ ਫਿਰ ਲਗਭਗ 2 ਲੱਖ ਦੀ ਚਾਂਦੀ ਦੇ ਗਹਿਣੇ ਜਿਹੜੇ ਨੇ ਉਹ ਲੈ ਕੇ ਫਰਾਰ ਹੋ ਗਿਆ ਹੈ। ਇਸ ਸੰਬੰਧੀ ਡਿਵੀਜ਼ਨ ਨੰਬਰ 1 ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮੌਕੇ ਤੇ ਡਿਵੀਜ਼ਨ ਨੰਬਰ 1 ਦੇ ਐਸਐਚਓ ਨੇ ਦੁਕਾਨ ਦਾ ਮੁਆਇਨਾ ਕੀਤਾ ਹੈ ਤੇ ਕਿਹਾ ਹੈ ਕਿ ਚੋਰ ਨੂੰ ਜਲਦੀ ਹੀ ਫੜ ਲਿਆ ਜਾਵੇਗਾ ਤੇ ਕਾਰਵਾਈ ਕੀਤੀ ਜਾਵੇਗੀ।
Karan Verma, owner of New Verma Jewellers, main ਬਾਜ਼ਾਰ, ਪਠਾਨਕੋਟ। ਇਹ ਕੱਲ ਰਾਤੀ ਕੋਈ 8:30 ਵਜੇ ਦੀ ਸ਼ਾਪ ਵਧਾ ਕੇ ਨਿਕਲ ਗਏ ਸੀ ਅਰਾਊਂਡ। ਉਸ ਤੋਂ ਬਾਅਦ ਤੇ ਮਾਰਕੀਟ 9, 9:30 ਵਜੇ ਤੱਕ ਚੱਲਦੀ ਹੈ ਤੇ 12, 12:30, 1 ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ।
ਕੀ ਵਾਰਦਾਤ ਹੋਈ ਹੈ?
ਸਾਡੀ ਦੁਕਾਨ ਦੇ ਅੰਦਰ ਕੋਈ ਬਾਹਰ ਪੈਡਿੰਗ ਐਲੀਵੇਸ਼ਨ ਦਾ ਕੰਮ ਲੱਗੇ ਦਾ ਹੈ। ਦੁਕਾਨ ਦਾ ਸ਼ੋਰੂਮ ਬਣ ਰਿਹਾ, ਫਰੰਟ ਤੋਂ ਸਾਰਾ ਰੈਡੀ ਹੋ ਰਿਹਾ। ਕੋਈ ਪੈਡਿੰਗ ਤੋਂ ਉੱਤੇ ਚੜਿਆ, ਫਰੰਟ ਦਾ ਰੂਮ ਖੋਲ ਕੇ, ਖਿੜਕੀ ਲੱਗੀ ਸੀ, ਅੰਦਰ ਐਂਟਰ ਕੀਤਾ ਹੈ। ਸਾਡੇ ਕੈਮਰੇ ਨਵੇਂ ਇੰਸਟਾਲ ਹੋਏ ਸੀ। ਬੈਕ ਸਾਈਡ ਤੋਂ ਖੋਲ ਕੇ ਕੈਮਰੇ, ਵਾਇਰਿੰਗ ਉਤਾਰ ਕੇ, ਕੈਮਰੇ ਬੰਦ ਕਰਕੇ ਤੇ ਅੰਦਰ ਵਾਰਦਾਤ ਕਰਕੇ ਗਿਆ। ਤਾਲੇ ਤੋੜ ਗਿਆ ਸਾਡੇ, ਸਾਡੇ ਕੈਮਰੇ ਉਲਟ ਪੁਲਟ ਕਰਕੇ ਚਲਾ ਗਿਆ ਤੇ ਸਮਾਨ ਵੀ 5 6 7 ਕਿਲੋ ਚਾਂਦੀ ਜਿਹੜੀ ਬਾਹਰ ਪਈ ਸੀ, ਉਹ ਵੀ ਲੈ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ?
I think ਹਜੇ ਤੱਕ ਜੋ ਦੇਖਿਆ should be 5-6 lakh ਦੇ ਆਸ-ਪਾਸ ਹੋਏਗਾ, 4-5 ਦੇ ਆਸ-ਪਾਸ ਹੋਣਾ ਚਾਹੀਦਾ।
ਤੇ ਕੋਈ ਵੀਡੀਓ ਫੁਟੇਜ ਵਗੈਰਾ ਕੋਈ ਸਾਹਮਣੇ ਆਈ?
ਵੀਡੀਓ ਫੁਟੇਜ ਜਿਹੜੀ ਹੈ ਨਾ, ਉਹ ਕੈਮਰਾ ਪਹਿਲੇ ਹੀ ਬੰਦ ਕਰ ਗਿਆ। ਉਹਦੇ ਬਾਹਰ ਉੱਪਰ ਪੈਡਿੰਗ ਤੇ ਚੜ੍ਹਦੇ ਦੀ ਵੀਡੀਓ ਸਾਡੇ ਕੋਲ ਹੈਗੀ ਹੈ।
ਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ?
ਕੰਪਲੇਂਟ ਅਸੀਂ ਹੁਣੇ ਕੀਤੀ ਹੈ, ਪੁਲਿਸ ਆ ਰਹੀ ਹੈ, ਦੇਖਦੇ ਹਾਂ ਹੁਣ ਕੀ ਕਾਰਵਾਈ ਪੈਂਦੀ ਹੈ, ਕਿਉਂਕਿ ਸਾਡੀ ਮਾਰਕੀਟ ਤਾਂ ਸੇਫ ਨਹੀਂ ਹੈਗੀ। ਇਹ ਸਾਡੀ ਜੁਐਲਰਸ ਮਾਰਕੀਟ, ਜੁਐਲਰੀ ਦਾ ਸ਼ੋਰੂਮ ਹੈਗਾ। ਇਹੋ ਜਿਹੀ ਵਾਰਦਾਤਾਂ ਹੋਣੀ ਸ਼ੁਰੂ ਹੋ ਗਈ ਤੇ it's not safe for us. ਇਹ ਤਾਂ ਬਹੁਤ ਰਿਸਕੀ ਹੈਗਾ ਨਾ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਹੈ ਕਿ ਜੋ ਵੀ ਕਾਰਵਾਈ ਜੈਨੂਇਨ ਹੈਗੀ ਹੈ, ਉਹ ਤਰੀਕੇ ਨਾਲ ਕੀਤੀ ਜਾਏ ਤੇ ਜਿਹੜਾ ਵੀ ਹੈ ਉਹਨੂੰ ਫੜ ਕੇ ਪੇਸ਼ ਕੀਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਮੇਨ ਬਾਜ਼ਾਰ ਵਿੱਚ ਨਿਊ ਵਰਮਾ ਜਵੈਲਰ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਕਰਨ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਵਾਂਗ ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਗਿਆ ਸੀ, ਪਰ ਜਦੋਂ ਸਵੇਰੇ ਉਸ ਦੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੇ ਦੁਕਾਨ ਖੋਲ੍ਹੀ ਤਾਂ ਉਸਨੇ ਦੇਖਿਆ ਕਿ ਦੁਕਾਨ ਦਾ ਤਾਲਾ ਜਿਹੜਾ ਹੈ ਉਹ ਟੁੱਟਿਆ ਹੋਇਆ ਸੀ ਤੇ ਲਾਕਰ ਵਿੱਚ ਰੱਖੇ ਹੋਏ ਚਾਂਦੀ ਦੇ ਗਹਿਣੇ, ਜਿਨ੍ਹਾਂ ਦੀ ਕੀਮਤ ਲਗਭਗ 2 ਲੱਖ ਦੱਸੀ ਜਾ ਰਹੀ ਹੈ, ਉਹ ਸਾਰੇ ਗਾਇਬ ਸੀ ਤੇ ਉਸਨੇ ਤੁਰੰਤ ਹੀ ਦੁਕਾਨ ਦੇ ਮਾਲਕ ਨੂੰ ਇਸ ਬਾਰੇ ਸੂਚਨਾ ਦਿੱਤੀ ਤੇ ਦੱਸਿਆ ਹੈ ਕਿ ਦੁਕਾਨ ਦੇ ਬਾਹਰ ਇੱਕ ਕੰਮ ਚੱਲ ਰਿਹਾ ਸੀ, ਜਿਸ ਵਿੱਚ ਚੋਰ ਜਿਹੜਾ ਹੈ ਬਾਹਰ ਲੱਗੇ ਪੈਡਲਰ ਤੇ ਚੜ੍ਹ ਕੇ ਤੇ ਦੁਕਾਨ ਦੀ ਉੱਪਰਲੀ ਮੰਜ਼ਿਲ ਤੇ ਚੜ੍ਹ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਉੱਪਰਲੀ ਮੰਜ਼ਿਲ ਤੇ ਚੜ੍ਹ ਕੇ ਉਸਨੇ ਪੌੜੀਆਂ ਰਾਹੀਂ ਜਿਹੜਾ ਹੈ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪਹਿਲਾਂ ਸੀਸੀਟੀਵੀ ਕੈਮਰੇ ਕੰਧ ਵੱਲ ਜਿਹੜਾ ਹੈ ਉਹ ਮੋੜੇ ਨੇ ਤੇ ਫਿਰ ਲਗਭਗ 2 ਲੱਖ ਦੀ ਚਾਂਦੀ ਦੇ ਗਹਿਣੇ ਜਿਹੜੇ ਨੇ ਉਹ ਲੈ ਕੇ ਫਰਾਰ ਹੋ ਗਿਆ ਹੈ। ਇਸ ਸੰਬੰਧੀ ਡਿਵੀਜ਼ਨ ਨੰਬਰ 1 ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮੌਕੇ ਤੇ ਡਿਵੀਜ਼ਨ ਨੰਬਰ 1 ਦੇ ਐਸਐਚਓ ਨੇ ਦੁਕਾਨ ਦਾ ਮੁਆਇਨਾ ਕੀਤਾ ਹੈ ਤੇ ਕਿਹਾ ਹੈ ਕਿ ਚੋਰ ਨੂੰ ਜਲਦੀ ਹੀ ਫੜ ਲਿਆ ਜਾਵੇਗਾ ਤੇ ਕਾਰਵਾਈ ਕੀਤੀ ਜਾਵੇਗੀ।
Karan Verma, owner of New Verma Jewellers, main ਬਾਜ਼ਾਰ, ਪਠਾਨਕੋਟ। ਇਹ ਕੱਲ ਰਾਤੀ ਕੋਈ 8:30 ਵਜੇ ਦੀ ਸ਼ਾਪ ਵਧਾ ਕੇ ਨਿਕਲ ਗਏ ਸੀ ਅਰਾਊਂਡ। ਉਸ ਤੋਂ ਬਾਅਦ ਤੇ ਮਾਰਕੀਟ 9, 9:30 ਵਜੇ ਤੱਕ ਚੱਲਦੀ ਹੈ ਤੇ 12, 12:30, 1 ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ।
ਕੀ ਵਾਰਦਾਤ ਹੋਈ ਹੈ?
ਸਾਡੀ ਦੁਕਾਨ ਦੇ ਅੰਦਰ ਕੋਈ ਬਾਹਰ ਪੈਡਿੰਗ ਐਲੀਵੇਸ਼ਨ ਦਾ ਕੰਮ ਲੱਗੇ ਦਾ ਹੈ। ਦੁਕਾਨ ਦਾ ਸ਼ੋਰੂਮ ਬਣ ਰਿਹਾ, ਫਰੰਟ ਤੋਂ ਸਾਰਾ ਰੈਡੀ ਹੋ ਰਿਹਾ। ਕੋਈ ਪੈਡਿੰਗ ਤੋਂ ਉੱਤੇ ਚੜਿਆ, ਫਰੰਟ ਦਾ ਰੂਮ ਖੋਲ ਕੇ, ਖਿੜਕੀ ਲੱਗੀ ਸੀ, ਅੰਦਰ ਐਂਟਰ ਕੀਤਾ ਹੈ। ਸਾਡੇ ਕੈਮਰੇ ਨਵੇਂ ਇੰਸਟਾਲ ਹੋਏ ਸੀ। ਬੈਕ ਸਾਈਡ ਤੋਂ ਖੋਲ ਕੇ ਕੈਮਰੇ, ਵਾਇਰਿੰਗ ਉਤਾਰ ਕੇ, ਕੈਮਰੇ ਬੰਦ ਕਰਕੇ ਤੇ ਅੰਦਰ ਵਾਰਦਾਤ ਕਰਕੇ ਗਿਆ। ਤਾਲੇ ਤੋੜ ਗਿਆ ਸਾਡੇ, ਸਾਡੇ ਕੈਮਰੇ ਉਲਟ ਪੁਲਟ ਕਰਕੇ ਚਲਾ ਗਿਆ ਤੇ ਸਮਾਨ ਵੀ 5 6 7 ਕਿਲੋ ਚਾਂਦੀ ਜਿਹੜੀ ਬਾਹਰ ਪਈ ਸੀ, ਉਹ ਵੀ ਲੈ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ?
I think ਹਜੇ ਤੱਕ ਜੋ ਦੇਖਿਆ should be 5-6 lakh ਦੇ ਆਸ-ਪਾਸ ਹੋਏਗਾ, 4-5 ਦੇ ਆਸ-ਪਾਸ ਹੋਣਾ ਚਾਹੀਦਾ।
ਤੇ ਕੋਈ ਵੀਡੀਓ ਫੁਟੇਜ ਵਗੈਰਾ ਕੋਈ ਸਾਹਮਣੇ ਆਈ?
ਵੀਡੀਓ ਫੁਟੇਜ ਜਿਹੜੀ ਹੈ ਨਾ, ਉਹ ਕੈਮਰਾ ਪਹਿਲੇ ਹੀ ਬੰਦ ਕਰ ਗਿਆ। ਉਹਦੇ ਬਾਹਰ ਉੱਪਰ ਪੈਡਿੰਗ ਤੇ ਚੜ੍ਹਦੇ ਦੀ ਵੀਡੀਓ ਸਾਡੇ ਕੋਲ ਹੈਗੀ ਹੈ।
ਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ?
ਕੰਪਲੇਂਟ ਅਸੀਂ ਹੁਣੇ ਕੀਤੀ ਹੈ, ਪੁਲਿਸ ਆ ਰਹੀ ਹੈ, ਦੇਖਦੇ ਹੁਣ ਕੀ ਕਾਰਵਾਈ ਪੈਂਦੀ ਹੈ, ਕਿਉਂਕਿ ਸਾਡੀ ਮਾਰਕੀਟ ਤਾਂ ਸੇਫ ਨਹੀਂ ਹੈਗੀ। ਇਹ ਸਾਡੀ ਜੁਐਲਰਸ ਮਾਰਕੀਟ, ਜੁਐਲਰੀ ਦਾ ਸ਼ੋਰੂਮ ਹੈਗਾ। ਇਹੋ ਜਿਹੀ ਵਾਰਦਾਤਾਂ ਹੋਣੀ ਸ਼ੁਰੂ ਹੋ ਗਈ ਤੇ it's not safe for us. ਇਹ ਤਾਂ ਬਹੁਤ ਰਿਸਕੀ ਹੈਗਾ ਨਾ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਹੈ ਕਿ ਜੋ ਵੀ ਕਾਰਵਾਈ ਜੈਨੂਇਨ ਹੈਗੀ ਹੈ, ਉਹ ਤਰੀਕੇ ਨਾਲ ਕੀਤੀ ਜਾਏ ਤੇ ਜਿਹੜਾ ਵੀ ਹੈ ਉਹਨੂੰ ਫੜ ਕੇ ਪੇਸ਼ ਕੀਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਮੇਨ ਬਾਜ਼ਾਰ ਵਿੱਚ ਨਿਊ ਵਰਮਾ ਜਵੈਲਰ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਕਰਨ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਵਾਂਗ ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਗਿਆ ਸੀ, ਪਰ ਜਦੋਂ ਸਵੇਰੇ ਉਸ ਦੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੇ ਦੁਕਾਨ ਖੋਲ੍ਹੀ ਤਾਂ ਉਸਨੇ ਦੇਖਿਆ ਕਿ ਦੁਕਾਨ ਦਾ ਤਾਲਾ ਜਿਹੜਾ ਹੈ ਉਹ ਟੁੱਟਿਆ ਹੋਇਆ ਸੀ ਤੇ ਲਾਕਰ ਵਿੱਚ ਰੱਖੇ ਹੋਏ ਚਾਂਦੀ ਦੇ ਗਹਿਣੇ, ਜਿਨ੍ਹਾਂ ਦੀ ਕੀਮਤ ਲਗਭਗ 2 ਲੱਖ ਦੱਸੀ ਜਾ ਰਹੀ ਹੈ, ਉਹ ਸਾਰੇ ਗਾਇਬ ਸੀ ਤੇ ਉਸਨੇ ਤੁਰੰਤ ਹੀ ਦੁਕਾਨ ਦੇ ਮਾਲਕ ਨੂੰ ਇਸ ਬਾਰੇ ਸੂਚਨਾ ਦਿੱਤੀ ਤੇ ਦੱਸਿਆ ਹੈ ਕਿ ਦੁਕਾਨ ਦੇ ਬਾਹਰ ਇੱਕ ਕੰਮ ਚੱਲ ਰਿਹਾ ਸੀ, ਜਿਸ ਵਿੱਚ ਚੋਰ ਜਿਹੜਾ ਹੈ ਬਾਹਰ ਲੱਗੇ ਪੈਡਲਰ ਤੇ ਚੜ੍ਹ ਕੇ ਤੇ ਦੁਕਾਨ ਦੀ ਉੱਪਰਲੀ ਮੰਜ਼ਿਲ ਤੇ ਚੜ੍ਹ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਉੱਪਰਲੀ ਮੰਜ਼ਿਲ ਤੇ ਚੜ੍ਹ ਕੇ ਉਸਨੇ ਪੌੜੀਆਂ ਰਾਹੀਂ ਜਿਹੜਾ ਹੈ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪਹਿਲਾਂ ਸੀਸੀਟੀਵੀ ਕੈਮਰੇ ਕੰਧ ਵੱਲ ਜਿਹੜਾ ਹੈ ਉਹ ਮੋੜੇ ਨੇ ਤੇ ਫਿਰ ਲਗਭਗ 2 ਲੱਖ ਦੀ ਚਾਂਦੀ ਦੇ ਗਹਿਣੇ ਜਿਹੜੇ ਨੇ ਉਹ ਲੈ ਕੇ ਫਰਾਰ ਹੋ ਗਿਆ ਹੈ। ਇਸ ਸੰਬੰਧੀ ਡਿਵੀਜ਼ਨ ਨੰਬਰ 1 ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮੌਕੇ ਤੇ ਡਿਵੀਜ਼ਨ ਨੰਬਰ 1 ਦੇ ਐਸਐਚਓ ਨੇ ਦੁਕਾਨ ਦਾ ਮੁਆਇਨਾ ਕੀਤਾ ਹੈ ਤੇ ਕਿਹਾ ਹੈ ਕਿ ਚੋਰ ਨੂੰ ਜਲਦੀ ਹੀ ਫੜ ਲਿਆ ਜਾਵੇਗਾ ਤੇ ਕਾਰਵਾਈ ਕੀਤੀ ਜਾਵੇਗੀ।
Karan Verma, owner of New Verma Jewellers, main ਬਾਜ਼ਾਰ, ਪਠਾਨਕੋਟ। ਇਹ ਕੱਲ ਰਾਤੀ ਕੋਈ 8:30 ਵਜੇ ਦੀ ਸ਼ਾਪ ਵਧਾ ਕੇ ਨਿਕਲ ਗਏ ਸੀ ਅਰਾਊਂਡ। ਉਸ ਤੋਂ ਬਾਅਦ ਤੇ ਮਾਰਕੀਟ 9, 9:30 ਵਜੇ ਤੱਕ ਚੱਲਦੀ ਹੈ ਤੇ 12, 12:30, 1 ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ।
ਕੀ ਵਾਰਦਾਤ ਹੋਈ ਹੈ?
ਸਾਡੀ ਦੁਕਾਨ ਦੇ ਅੰਦਰ ਕੋਈ ਬਾਹਰ ਪੈਡਿੰਗ ਐਲੀਵੇਸ਼ਨ ਦਾ ਕੰਮ ਲੱਗਿਆ ਹੋਇਆ ਹੈ। ਦੁਕਾਨ ਦਾ ਸ਼ੋਰੂਮ ਬਣ ਰਿਹਾ, ਫਰੰਟ ਤੋਂ ਸਾਰਾ ਰੈਡੀ ਹੋ ਰਿਹਾ। ਕੋਈ ਪੈਡਿੰਗ ਤੋਂ ਉੱਤੇ ਚੜਿਆ, ਫਰੰਟ ਦਾ ਰੂਮ ਖੋਲ ਕੇ, ਖਿੜਕੀ ਲੱਗੀ ਸੀ, ਅੰਦਰ ਐਂਟਰ ਕੀਤਾ ਹੈ। ਸਾਡੇ ਕੈਮਰੇ ਨਵੇਂ ਇੰਸਟਾਲ ਹੋਏ ਸੀ, ਬੈਕ ਸਾਈਡ ਤੋਂ ਖੋਲ ਕੇ ਕੈਮਰੇ, ਵਾਇਰਿੰਗ ਉਤਾਰ ਕੇ, ਕੈਮਰੇ ਬੰਦ ਕਰਕੇ ਤੇ ਅੰਦਰ ਵਾਰਦਾਤ ਕਰਕੇ ਗਿਆ। ਤਾਲੇ ਤੋੜ ਗਿਆ ਸਾਡੇ, ਸਾਡੇ ਕੈਮਰੇ ਉਲਟ ਪੁਲਟ ਕਰਕੇ ਚਲਾ ਗਿਆ ਤੇ ਸਮਾਨ ਵੀ 5, 6, 7 ਕਿਲੋ ਚਾਂਦੀ ਜਿਹੜੀ ਬਾਹਰ ਪਈ ਸੀ, ਉਹ ਵੀ ਲੈ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ?
I think ਹਜੇ ਤੱਕ ਜੋ ਦੇਖਿਆ should be 5-6 lakh ਦੇ ਆਸ-ਪਾਸ ਹੋਏਗਾ, 4-5 ਦੇ ਆਸ-ਪਾਸ ਹੋਣਾ ਚਾਹੀਦਾ ਹੈ।
ਤੇ ਕੋਈ ਵੀਡੀਓ ਫੁਟੇਜ ਵਗੈਰਾ ਕੋਈ ਸਾਹਮਣੇ ਆਈ?
ਵੀਡੀਓ ਫੁਟੇਜ ਜਿਹੜੀ ਹੈ ਨਾ, ਉਹ ਕੈਮਰਾ ਪਹਿਲੇ ਹੀ ਬੰਦ ਕਰ ਗਿਆ। ਉਹਦੇ ਬਾਹਰ ਉੱਪਰ ਪੈਡਿੰਗ ਤੇ ਚੜ੍ਹਦੇ ਦੀ ਵੀਡੀਓ ਸਾਡੇ ਕੋਲ ਹੈਗੀ ਹੈ।
ਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ?
ਕੰਪਲੇਂਟ ਅਸੀਂ ਹੁਣੇ ਕੀਤੀ ਹੈ, ਪੁਲਿਸ ਆ ਰਹੀ ਹੈ, ਦੇਖਦੇ ਹੁਣ ਕੀ ਕਾਰਵਾਈ ਪੈਂਦੀ ਹੈ, ਕਿਉਂਕਿ ਸਾਡੀ ਮਾਰਕੀਟ ਤਾਂ ਸੇਫ ਨਹੀਂ ਹੈਗੀ। ਇਹ ਸਾਡੀ ਜੁਐਲਰਸ ਮਾਰਕੀਟ, ਜੁਐਲਰੀ ਦਾ ਸ਼ੋਰੂਮ ਹੈਗਾ। ਇਹੋ ਜਿਹੀ ਵਾਰਦਾਤਾਂ ਹੋਣੀ ਸ਼ੁਰੂ ਹੋ ਗਈ ਤੇ it's not safe for us. ਇਹ ਤਾਂ ਬਹੁਤ ਰਿਸਕੀ ਹੈਗਾ ਨਾ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਹੈ ਕਿ ਜੋ ਵੀ ਕਾਰਵਾਈ ਜੈਨੂਇਨ ਹੈਗੀ ਹੈ, ਉਹ ਤਰੀਕੇ ਨਾਲ ਕੀਤੀ ਜਾਏ ਤੇ ਜਿਹੜਾ ਵੀ ਹੈ ਉਹਨੂੰ ਫੜ ਕੇ ਪੇਸ਼ ਕੀਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਮੇਨ ਬਾਜ਼ਾਰ ਵਿੱਚ ਨਿਊ ਵਰਮਾ ਜਵੈਲਰ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਕਰਨ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਵਾਂਗ ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਗਿਆ ਸੀ, ਪਰ ਜਦੋਂ ਸਵੇਰੇ ਉਸ ਦੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੇ ਦੁਕਾਨ ਖੋਲ੍ਹੀ ਤਾਂ ਉਸਨੇ ਦੇਖਿਆ ਕਿ ਦੁਕਾਨ ਦਾ ਤਾਲਾ ਜਿਹੜਾ ਹੈ ਉਹ ਟੁੱਟਿਆ ਹੋਇਆ ਸੀ ਤੇ ਲਾਕਰ ਵਿੱਚ ਰੱਖੇ ਹੋਏ ਚਾਂਦੀ ਦੇ ਗਹਿਣੇ, ਜਿਨ੍ਹਾਂ ਦੀ ਕੀਮਤ ਲਗਭਗ 2 ਲੱਖ ਦੱਸੀ ਜਾ ਰਹੀ ਹੈ, ਉਹ ਸਾਰੇ ਗਾਇਬ ਸੀ ਤੇ ਉਸਨੇ ਤੁਰੰਤ ਹੀ ਦੁਕਾਨ ਦੇ ਮਾਲਕ ਨੂੰ ਇਸ ਬਾਰੇ ਸੂਚਨਾ ਦਿੱਤੀ ਤੇ ਦੱਸਿਆ ਹੈ ਕਿ ਦੁਕਾਨ ਦੇ ਬਾਹਰ ਇੱਕ ਕੰਮ ਚੱਲ ਰਿਹਾ ਸੀ, ਜਿਸ ਵਿੱਚ ਚੋਰ ਜਿਹੜਾ ਹੈ ਬਾਹਰ ਲੱਗੇ ਪੈਡਲਰ ਤੇ ਚੜ੍ਹ ਕੇ ਤੇ ਦੁਕਾਨ ਦੀ ਉੱਪਰਲੀ ਮੰਜ਼ਿਲ ਤੇ ਚੜ੍ਹ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਉੱਪਰਲੀ ਮੰਜ਼ਿਲ ਤੇ ਚੜ੍ਹ ਕੇ ਉਸਨੇ ਪੌੜੀਆਂ ਰਾਹੀਂ ਜਿਹੜਾ ਹੈ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪਹਿਲਾਂ ਸੀਸੀਟੀਵੀ ਕੈਮਰੇ ਕੰਧ ਵੱਲ ਜਿਹੜਾ ਹੈ ਉਹ ਮੋੜੇ ਨੇ ਤੇ ਫਿਰ ਲਗਭਗ 2 ਲੱਖ ਦੀ ਚਾਂਦੀ ਦੇ ਗਹਿਣੇ ਜਿਹੜੇ ਨੇ ਉਹ ਲੈ ਕੇ ਫਰਾਰ ਹੋ ਗਿਆ ਹੈ। ਇਸ ਸੰਬੰਧੀ ਡਿਵੀਜ਼ਨ ਨੰਬਰ 1 ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮੌਕੇ ਤੇ ਡਿਵੀਜ਼ਨ ਨੰਬਰ 1 ਦੇ ਐਸਐਚਓ ਨੇ ਦੁਕਾਨ ਦਾ ਮੁਆਇਨਾ ਕੀਤਾ ਹੈ ਤੇ ਕਿਹਾ ਹੈ ਕਿ ਚੋਰ ਨੂੰ ਜਲਦੀ ਹੀ ਫੜ ਲਿਆ ਜਾਵੇਗਾ ਤੇ ਕਾਰਵਾਈ ਕੀਤੀ ਜਾਵੇਗੀ।
Karan Verma, owner of New Verma Jewellers, main ਬਾਜ਼ਾਰ, ਪਠਾਨਕੋਟ। ਇਹ ਕੱਲ ਰਾਤੀ ਕੋਈ 8:30 ਵਜੇ ਦੀ ਸ਼ਾਪ ਵਧਾ ਕੇ ਨਿਕਲ ਗਏ ਸੀ ਅਰਾਊਂਡ। ਉਸ ਤੋਂ ਬਾਅਦ ਤੇ ਮਾਰਕੀਟ 9, 9:30 ਵਜੇ ਤੱਕ ਚੱਲਦੀ ਹੈ ਤੇ 12, 12:30, 1 ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ।
ਕੀ ਵਾਰਦਾਤ ਹੋਈ ਹੈ?
ਸਾਡੀ ਦੁਕਾਨ ਦੇ ਅੰਦਰ ਕੋਈ ਬਾਹਰ ਪੈਡਿੰਗ ਐਲੀਵੇਸ਼ਨ ਦਾ ਕੰਮ ਲੱਗਿਆ ਹੋਇਆ ਹੈ। ਦੁਕਾਨ ਦਾ ਸ਼ੋਰੂਮ ਬਣ ਰਿਹਾ, ਫਰੰਟ ਤੋਂ ਸਾਰਾ ਰੈਡੀ ਹੋ ਰਿਹਾ। ਕੋਈ ਪੈਡਿੰਗ ਤੋਂ ਉੱਤੇ ਚੜਿਆ, ਫਰੰਟ ਦਾ ਰੂਮ ਖੋਲ ਕੇ, ਖਿੜਕੀ ਲੱਗੀ ਸੀ, ਅੰਦਰ ਐਂਟਰ ਕੀਤਾ ਹੈ। ਸਾਡੇ ਕੈਮਰੇ ਨਵੇਂ ਇੰਸਟਾਲ ਹੋਏ ਸੀ, ਬੈਕ ਸਾਈਡ ਤੋਂ ਖੋਲ ਕੇ ਕੈਮਰੇ, ਵਾਇਰਿੰਗ ਉਤਾਰ ਕੇ, ਕੈਮਰੇ ਬੰਦ ਕਰਕੇ ਤੇ ਅੰਦਰ ਵਾਰਦਾਤ ਕਰਕੇ ਗਿਆ। ਤਾਲੇ ਤੋੜ ਗਿਆ ਸਾਡੇ, ਸਾਡੇ ਕੈਮਰੇ ਉਲਟ ਪੁਲਟ ਕਰਕੇ ਚਲਾ ਗਿਆ ਤੇ ਸਮਾਨ ਵੀ 5, 6, 7 ਕਿਲੋ ਚਾਂਦੀ ਜਿਹੜੀ ਬਾਹਰ ਪਈ ਸੀ, ਉਹ ਵੀ ਲੈ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ?
I think ਹਜੇ ਤੱਕ ਜੋ ਦੇਖਿਆ, should be 5-6 lakh ਦੇ ਆਸ-ਪਾਸ ਹੋਏਗਾ, 4-5 ਦੇ ਆਸ-ਪਾਸ ਹੋਣਾ ਚਾਹੀਦਾ ਹੈ।
ਤੇ ਕੋਈ ਵੀਡੀਓ ਫੁਟੇਜ ਵਗੈਰਾ ਕੋਈ ਸਾਹਮਣੇ ਆਈ?
ਵੀਡੀਓ ਫੁਟੇਜ ਜਿਹੜੀ ਹੈ ਨਾ, ਉਹ ਕੈਮਰਾ ਪਹਿਲੇ ਹੀ ਬੰਦ ਕਰ ਗਿਆ। ਉਹਦੇ ਬਾਹਰ ਉੱਪਰ ਪੈਡਿੰਗ ਤੇ ਚੜ੍ਹਦੇ ਦੀ ਵੀਡੀਓ ਸਾਡੇ ਕੋਲ ਹੈਗੀ ਹੈ।
ਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ?
ਕੰਪਲੇਂਟ ਅਸੀਂ ਹੁਣੇ ਕੀਤੀ ਹੈ, ਪੁਲਿਸ ਆ ਰਹੀ ਹੈ, ਦੇਖਦੇ ਹਾਂ ਹੁਣ ਕੀ ਕਾਰਵਾਈ ਪੈਂਦੀ ਹੈ, ਕਿਉਂਕਿ ਸਾਡੀ ਮਾਰਕੀਟ ਤਾਂ ਸੇਫ ਨਹੀਂ ਹੈਗੀ। ਇਹ ਸਾਡੀ ਜੁਐਲਰਸ ਮਾਰਕੀਟ, ਜੁਐਲਰੀ ਦਾ ਸ਼ੋਰੂਮ ਹੈਗਾ। ਇਹੋ ਜਿਹੀ ਵਾਰਦਾਤਾਂ ਹੋਣੀ ਸ਼ੁਰੂ ਹੋ ਗਈ ਤੇ it's not safe for us. ਇਹ ਤਾਂ ਬਹੁਤ ਰਿਸਕੀ ਹੈਗਾ ਨਾ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਹੈ ਕਿ ਜੋ ਵੀ ਕਾਰਵਾਈ ਜੈਨੂਇਨ ਹੈਗੀ ਹੈ, ਉਹ ਤਰੀਕੇ ਨਾਲ ਕੀਤੀ ਜਾਏ ਤੇ ਜਿਹੜਾ ਵੀ ਹੈ ਉਹਨੂੰ ਫੜ ਕੇ ਪੇਸ਼ ਕੀਤਾ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਮੇਨ ਬਾਜ਼ਾਰ ਵਿੱਚ ਨਿਊ ਵਰਮਾ ਜਵੈਲਰ ਦੀ ਦੁਕਾਨ ਤੇ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਜਾਣਕਾਰੀ ਦਿੰਦੇ ਹੋਏ ਦੁਕਾਨ ਮਾਲਕ ਕਰਨ ਨੇ ਦੱਸਿਆ ਹੈ ਕਿ ਉਹ ਰੋਜ਼ਾਨਾ ਵਾਂਗ ਰਾਤ ਨੂੰ ਆਪਣੀ ਦੁਕਾਨ ਬੰਦ ਕਰਕੇ ਗਿਆ ਸੀ, ਪਰ ਜਦੋਂ ਸਵੇਰੇ ਉਸ ਦੀ ਦੁਕਾਨ ਤੇ ਕੰਮ ਕਰਨ ਵਾਲੇ ਲੜਕੇ ਨੇ ਦੁਕਾਨ ਖੋਲ੍ਹੀ ਤਾਂ ਉਸਨੇ ਦੇਖਿਆ ਕਿ ਦੁਕਾਨ ਦਾ ਤਾਲਾ ਜਿਹੜਾ ਹੈ ਉਹ ਟੁੱਟਿਆ ਹੋਇਆ ਸੀ ਤੇ ਲਾਕਰ ਵਿੱਚ ਰੱਖੇ ਹੋਏ ਚਾਂਦੀ ਦੇ ਗਹਿਣੇ, ਜਿਨ੍ਹਾਂ ਦੀ ਕੀਮਤ ਲਗਭਗ 2 ਲੱਖ ਦੱਸੀ ਜਾ ਰਹੀ ਹੈ, ਉਹ ਸਾਰੇ ਗਾਇਬ ਸੀ ਤੇ ਉਸਨੇ ਤੁਰੰਤ ਹੀ ਦੁਕਾਨ ਦੇ ਮਾਲਕ ਨੂੰ ਇਸ ਬਾਰੇ ਸੂਚਨਾ ਦਿੱਤੀ ਤੇ ਦੱਸਿਆ ਹੈ ਕਿ ਦੁਕਾਨ ਦੇ ਬਾਹਰ ਇੱਕ ਕੰਮ ਚੱਲ ਰਿਹਾ ਸੀ, ਜਿਸ ਵਿੱਚ ਚੋਰ ਜਿਹੜਾ ਹੈ ਬਾਹਰ ਲੱਗੇ ਪੈਡਲਰ ਤੇ ਚੜ੍ਹ ਕੇ ਤੇ ਦੁਕਾਨ ਦੀ ਉੱਪਰਲੀ ਮੰਜ਼ਿਲ ਤੇ ਚੜ੍ਹ ਗਿਆ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਉੱਪਰਲੀ ਮੰਜ਼ਿਲ ਤੇ ਚੜ੍ਹ ਕੇ ਉਸਨੇ ਪੌੜੀਆਂ ਰਾਹੀਂ ਜਿਹੜਾ ਹੈ ਅੰਦਰ ਆਉਣ ਦੀ ਕੋਸ਼ਿਸ਼ ਕੀਤੀ ਤੇ ਉਸਨੇ ਪਹਿਲਾਂ ਸੀਸੀਟੀਵੀ ਕੈਮਰੇ ਕੰਧ ਵੱਲ ਜਿਹੜਾ ਹੈ ਉਹ ਮੋੜੇ ਨੇ ਤੇ ਫਿਰ ਲਗਭਗ 2 ਲੱਖ ਦੀ ਚਾਂਦੀ ਦੇ ਗਹਿਣੇ ਜਿਹੜੇ ਨੇ ਉਹ ਲੈ ਕੇ ਫਰਾਰ ਹੋ ਗਿਆ ਹੈ। ਇਸ ਸੰਬੰਧੀ ਡਿਵੀਜ਼ਨ ਨੰਬਰ 1 ਵਿੱਚ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਮੌਕੇ ਤੇ ਡਿਵੀਜ਼ਨ ਨੰਬਰ 1 ਦੇ ਐਸਐਚਓ ਨੇ ਦੁਕਾਨ ਦਾ ਮੁਆਇਨਾ ਕੀਤਾ ਹੈ ਤੇ ਕਿਹਾ ਹੈ ਕਿ ਚੋਰ ਨੂੰ ਜਲਦੀ ਹੀ ਫੜ ਲਿਆ ਜਾਵੇਗਾ ਤੇ ਕਾਰਵਾਈ ਕੀਤੀ ਜਾਵੇਗੀ।
Karan Verma, owner of New Verma Jewellers, ਮੇਨ ਬਾਜ਼ਾਰ, ਪਠਾਨਕੋਟ। ਇਹ ਕੱਲ ਰਾਤੀ ਕੋਈ 8:30 ਵਜੇ ਦੀ ਸ਼ਾਪ ਵਧਾ ਕੇ ਨਿਕਲ ਗਏ ਸੀ ਅਰਾਊਂਡ। ਉਸ ਤੋਂ ਬਾਅਦ ਤੇ ਮਾਰਕੀਟ 9, 9:30 ਵਜੇ ਤੱਕ ਚੱਲਦੀ ਹੈ ਤੇ 12, 12:30, 1 ਵਜੇ ਦੇ ਕਰੀਬ ਇਹ ਵਾਰਦਾਤ ਹੋਈ ਹੈ।
ਕੀ ਵਾਰਦਾਤ ਹੋਈ ਹੈ?
ਸਾਡੀ ਦੁਕਾਨ ਦੇ ਅੰਦਰ ਕੋਈ ਬਾਹਰ ਪੈਡਿੰਗ ਐਲੀਵੇਸ਼ਨ ਦਾ ਕੰਮ ਲੱਗੇ ਹੋਇਆ ਹੈ। ਦੁਕਾਨ ਦਾ ਸ਼ੋਰੂਮ ਬਣ ਰਿਹਾ, ਫਰੰਟ ਤੋਂ ਸਾਰਾ ਰੈਡੀ ਹੋ ਰਿਹਾ। ਕੋਈ ਪੈਡਿੰਗ ਤੋਂ ਉੱਤੇ ਚੜਿਆ, ਫਰੰਟ ਦਾ ਰੂਮ ਖੋਲ ਕੇ, ਖਿੜਕੀ ਲੱਗੀ ਸੀ, ਅੰਦਰ ਐਂਟਰ ਕੀਤਾ ਹੈ। ਸਾਡੇ ਕੈਮਰੇ ਨਵੇਂ ਇੰਸਟਾਲ ਹੋਏ ਸੀ, ਬੈਕ ਸਾਈਡ ਤੋਂ ਖੋਲ ਕੇ ਕੈਮਰੇ, ਵਾਇਰਿੰਗ ਉਤਾਰ ਕੇ, ਕੈਮਰੇ ਬੰਦ ਕਰਕੇ ਤੇ ਅੰਦਰ ਵਾਰਦਾਤ ਕਰਕੇ ਗਿਆ। ਤਾਲੇ ਤੋੜ ਗਿਆ ਸਾਡੇ, ਸਾਡੇ ਕੈਮਰੇ ਉਲਟ ਪੁਲਟ ਕਰਕੇ ਚਲਾ ਗਿਆ ਤੇ ਸਮਾਨ ਵੀ 5, 6, 7 ਕਿਲੋ ਚਾਂਦੀ ਜਿਹੜੀ ਬਾਹਰ ਪਈ ਸੀ, ਉਹ ਵੀ ਲੈ ਗਿਆ।
ਕਿੰਨੇ ਕੁ ਦਾ ਨੁਕਸਾਨ ਹੋਇਆ?
I think ਹਜੇ ਤੱਕ ਜੋ ਦੇਖਿਆ should be 5-6 lakh ਦੇ ਆਸ-ਪਾਸ ਹੋਏਗਾ, 4-5 ਦੇ ਆਸ-ਪਾਸ ਹੋਣਾ ਚਾਹੀਦਾ।
ਤੇ ਕੋਈ ਵੀਡੀਓ ਫੁਟੇਜ ਵਗੈਰਾ ਕੋਈ ਸਾਹਮਣੇ ਆਈ?
ਵੀਡੀਓ ਫੁਟੇਜ ਜਿਹੜੀ ਹੈ ਨਾ, ਉਹ ਕੈਮਰਾ ਪਹਿਲੇ ਹੀ ਬੰਦ ਕਰ ਗਿਆ। ਉਹਦੇ ਬਾਹਰ ਉੱਪਰ ਪੈਡਿੰਗ ਤੇ ਚੜ੍ਹਦੇ ਦੀ ਵੀਡੀਓ ਸਾਡੇ ਕੋਲ ਹੈਗੀ ਹੈ।
ਤੇ ਪੁਲਿਸ ਕੰਪਲੇਂਟ ਵਗੈਰਾ ਕੀਤੀ?
ਕੰਪਲੇਂਟ ਅਸੀਂ ਹੁਣੇ ਕੀਤੀ ਹੈ, ਪੁਲਿਸ ਆ ਰਹੀ ਹੈ, ਦੇਖਦੇ ਹੁਣ ਕੀ ਕਾਰਵਾਈ ਪੈਂਦੀ ਹੈ, ਕਿਉਂਕਿ ਸਾਡੀ ਮਾਰਕੀਟ ਤਾਂ ਸੇਫ ਨਹੀਂ ਹੈਗੀ। ਇਹ ਸਾਡੀ ਜੁਐਲਰਸ ਮਾਰਕੀਟ, ਜੁਐਲਰੀ ਦਾ।